ਯੋ ਕਲਾਸੀ ਘਟ ਗਿਣਤੀ ਦਾ ਬਿਲਕਿਸਮਾ ਨੂੰ ਘਟ ਗਿਣਤੀ ਸੀਗੀ ਬੰਦੀ ਸੇ ਘਟ ਗਿਣਤੀਆਂ ਵਿੱਚ ਆਂਦੇ ਸਨ ਉਹਨਾਂ ਦੇ ਨਾਲ ਤਾਂ ਆ ਵਿਵਾਰ ਤੇ ਜਿਨ੍ਹਾਂ ਨੇ ਬਲਦਕਾਰ ਵਰਗੇ ਗੰਦੇ ਅਪਰਾਧ ਕੀਤੇ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ ਯੋ ਕਹਿ ਤੁਸੀਂ ਵੱਧ ਗਿਣਤੀ ਵਾਲੇ ਤਾਂ ਤਾਲਮੇ ਰਸਤੇ ਤੋਂ ਫੇਰ ਉਹਨਾਂ ਨੂੰ ਸਟੇਜਾਂ ਤੇ ਉਹਨਾਂ ਨੂੰ ਸੁਤਕਾ ਰਿਹਾ ਹੈ ਚਾਹਰਿਆ ਬਿਲਕੁਲ ਬੰਨੋ ਦੇ ਮਾਮਲੇ 'ਚ ਫੈਸਲਾ ਹੈ ਕੀ ਕਹਿਣਾ ਚਾਹੁੰਗੇ ਕਿਵੇਂ ਲੰਦੇ ਹੋ ਸਰ ਮੈਂ ਬਿਲਕੁਲ ਅਦਾਲਤ ਦੇ ਇਸ ਫੈਸਲੇ ਦਾ ਪੂਰ ਜ਼ੋਰ ਸਵਾਗਤ ਕਰਦੀ ਆ ਕਿਉਂਕਿ ਜਿਹੜੀ ਪਾਰਟੀਆਂ ਬੇਟੀ ਬਚਾਓ ਦੀ ਗੱਲ ਕਰਦੀ ਨੇ ਬੇਟੀ ਪੜ੍ਹਾਓ ਦੀ ਗੱਲਾਂ ਕਰਦੇ ਨੇ ਲੇਕਿਨ ਕਿੰਨੀ ਦੁਖ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੇ ਹਿਲਕਸ ਬਾਨੋ ਦੇ ਪਰਿਵਾਰ ਦੇ 13 ਮੈਂਬਰਾਂ ਦਾ ਕਤਲ ਕਰਤਾ ਬਲਤਕਾਰ ਕੀਤਾ ਉਹਦੀ 3 ਸਾਲ ਦੀ ਕੁੜੀ ਦਾ ਸਿਰ ਕੰਧ 'ਚ ਮਾਰ ਕੇ ਉਹਦਾ ਕਤਲ ਕੀਤਾ ਉਹਦੇ ਢਿੱਡ 'ਚ ਪਲਦੇ ਹੋਏ ਬੱਚੇ ਨੂੰ ਵੀ ਮਾਰਤਾ ਇਹੋ ਜਿਹੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੁਜਰਾਤ ਤੋਂ ਉਹਨਾਂ ਨੂੰ ਜੇਲ੍ਹ ਤੋਂ ਸਮੇਂ ਤੋਂ ਪਹਿਲੇ ਰਿਹਾ ਕਰਤੋ ਤੇ ਜਦ ਅਸੀਂ ਸਾਡੀ ਸਿੱਖ ਕੌਮ ਜਦ ਆਪਣੀ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਰਿਹਾਈ ਤੇ ਬਾਰੇ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਵ ਚ ਕੇਂਦਰ ਦੀ ਸਰਕਾਰ ਨੇ ਲਿਖਤ ਚ ਨੋਟੀਫਿਕੇਸ਼ਨ ਕੱਢੀ ਕਿ ਇਹਨਾਂ ਨੂੰ ਰਿਹਾ ਕਰਾਂਗੇ ਤਾਂ ਭਾਈ ਰਾਜੂ ਆਨਾ ਜੀ ਦੀ ਫਾਂਸੀ ਨੂੰ ਉਮਰ ਕੈਚੇ ਤਬਦੀਲ ਕਰਾਂਗੇ ਜਦ ਅਸੀਂ ਆਪਣੀ ਮੰਗ ਰੱਖਦੇ ਹਾਂ ਤੇ ਫੇਰ ਤਾਂ ਸਾਨੂੰ ਤਾਂ ਨਕਾਰ ਦਿੱਤਾ ਜਾਂਦਾ ਹੈਗਾ ਆਪ ਹੀ ਨੋਟੀਫਿਕੇਸ਼ਨ ਕੱਢ ਕੇ ਆਪਣੀ ਗੱਲ 'ਚ ਪੂਰਾ ਕਰਨ ਨੂੰ ਮੈਂ ਕਹਿੰਦੀ ਆ ਕਿਉਂਕਿ ਅਸੀਂ ਘਟ ਗਿਣਤੀ ਦੇ ਆ ਬਿਲਕਿਸਮਾ ਨੂੰ ਘਟ ਗਿਣਤੀ ਦੀ ਸੀਗੇ ਬੰਦੀ ਸਿੱਖ ਘਟ ਗਿਣਤੀਆਂ ਵਿੱਚ ਆਂਦੇ ਸੋ ਉਹਨਾਂ ਦੇ ਨਾਲ ਤਾਂ ਆ ਵਿਵਹਾਰ ਤੇ ਜਿਨ੍ਹਾਂ ਨੇ ਬਲਦਕਾਰ ਵਰਗੇ ਗੰਦੇ ਅਪਰਾਧ ਕੀਤੇ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ ਕਿਉਂਕਿ ਤੁਸੀਂ ਵੱਧ ਗਿਣਤੀ ਵਾਲੇ ਤਾਂ ਤਾਲਮੇ ਰੱਖਦੇ ਹੋ ਤਾਂ ਫੇਰ ਉਹਨਾਂ ਨੂੰ ਸਟੇਜਾਂ ਤੇ ਉਹਨਾਂ ਨੂੰ ਸਤਕਾਰਿਆ ਵੀ ਜਾ ਰਿਹਾ ਇਸੋ ਹੋਰ ਹੋਰ ਬੀਚ ਗੱਲ ਕੀ ਹੋ ਸਕਦੀ ਹੈ ਤਾਂ ਮੈਨੂੰ ਖੁਸ਼ੀ ਹੈ ਕਿ ਅਦਾਲਤ ਨੇ ਇਸ ਫੈਸਲੇ ਨੂੰ ਵਾਪਸ ਮੋੜਿਆ ਤੇ ਇੱਕ ਵਾਰ ਫੇਰ ਉਹਨਾਂ ਨੂੰ ਜੇਲਾ 'ਚ ਧੱਕਣ ਦਾ ਫੈਸਲਾ ਕੀਤਾ। ਕੋਈ ਸਮਝੌਤਾ ਹੋ ਗਿਆ ਆਮ ਆਦਮੀ ਪਾਰਟੀ ਦਾ ಕಾಂಗ್ರೆਸ ਦਾ ਉਹਨਾਂ ਦੇ ਸੀਟਾਂ ਦੀ ਸਹਿਮਤੀ ਬਣ ਗਈ ਹੈ। ਇਹਨਾਂ ਦਾ ਸਮਝੌਤਾ 2013 'ਚ ਮੈਂ ਤਾਂ ਹਰੇਕ ਇਲੈਕਸ਼ਨ ਦੇ ਵੇਲੇ ਸਟੇਜਾਂ ਤੋਂ ਕਹਿੰਦੀ ਰਹੀ ਆਂ 2013 'ਚ ਜਿਹੜੇ ਕੇਜਰੀਵਾਲ ਨੇ ਆਪਦੇ ਬੱਚਿਆਂ ਦੀ ਸਿਰ ਦੀ ਸੌਂ ਖਾਦੀ ਸੀ ਕਿ ਮੈਂ ਸਿਆਸਤ 'ਚ ਕਦੇ ਨਹੀਂ ਆਵਾਂਗਾ। ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ ਐ ਨੂੰ ਜੇਲ੍ਹ ਚ ਧੱਕਣਾ ਹੈ ਤੇ ਜਦ ਕੇਜਰੀਵਾਲ ਦੀ ਸੀਟਾਂ ਕਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਨੇ ਦਿੱਲੀ ਚ ਸਰਕਾਰ ਬਣਾਈ ਤੇ 2015 ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਕੱਲੇ ਸ਼੍ਰੋਮਣੀ ਅਕਾਲੀ ਦਲ ਰਿਹਤ ਦੋਨਾਂ ਨੇ ਰੱਜ ਕੇ ਪੰਡੀ ਪ੍ਰਚਾਰ ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ 5 ਸਾਲ ਕਾਂਗਰਸ ਨੇ ਲਾਹਾ ਲెਟਾ ਫਿਰ ਕਾਂਗਰਸੀਆਂ ਨੇ ਆਪਣੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ 92 ਦੀ ਇਹਨਾਂ ਦੀ ਸਰਕਾਰ ਬਣਾਈ ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਕੱਲੇ ਅਕਾਲੀ ਦਲ ਨੂੰ ਭੰਡਦੇ ਨੇ ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ ਤੇ ਹੁਣ ਤਾਂ ਸ਼ਰਿਆਮ ਇਕੱਠੇ ਹੋ ਗਏ ਕੱਲ੍ਹ ਪਾਈ ਵੀ ਜਿਹੜੇ ਬੇਈਮਾਨ ਭਗਵੰਤਬਾਨ ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ ਚੋਰ ਨੁਚੇਰ ਲੁਟੇਰੇ ਕਹਿ ਕੇ ਸਰਕਾਰ ਬਣਾਈ ਅੱਜ ਉਹ ਨਾ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ ਤੇ ਉਹ ਕਹਿੰਦੇ ਚੋਰ ਚੋਰ ਮੁਸਾਇਰੇ ਭਾਈ ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਠੱਗਿਆ ਕਾਂਗਰਸੀਆਂ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦੀ ਇਹਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੋਵਾਂ ਨੇ ਝੂਠ ਮਾਰ ਕੇ ਕੁਰਸੀ ਦਾ ਲਾਹਾ ਲਿੱਤਾ ਹੈ ਅੱਜ ਇਕੱਠੇ ਹੋਏ ਨੇ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੇ ਉਸ ਅਕਾਲੀ ਦਲ ਨੂੰ ਦੂਰ ਕਿਵੇਂ ਰੱਖੀਏ ਇਕੱਲੇ ਤਾਂ ਰੱਖ ਨਹੀਂ ਸਭ ਇਕੱਠੇ ਹੋ ਕੇ ਰੱਖੀਏ ਸੋ ਇਹਨਾਂ ਦਾ ਪਰਦਾ ਫਾਸ਼ ਹੈ ਲੋਕੀ ਇਹਨਾਂ ਦੇ ਝੂਠ ਨੂੰ ਹੁਣ ਸਾਰਾ ਸਮਝ ਗਏ ਚਾਨਣ ਹੋ ਗਿਆ ਹੈਗਾ ਤੇ ਮੈਂ ਉਮੀਦ ਕਰਦੀਆਂ ਕਿ ਵੋਟ ਦੀ ਝੋਟ ਮਾਰ ਕੇ ਇਹੋ ਜੀ ਸੱਟ ਮਾਰਾਂਗੇ ਇਹਨਾਂ ਦੋਨਾਂ ਲੁਟੇਰਿਆਂ ਨੂੰ ਸਬਕ ਸਿਖਾਣਗੇ ਕੀ ਝੂਠ ਮਾਰੋਗੇ ਤਾਂ ਲੋਕਾਂ ਦਾ ਸਾਥ ਨਹੀਂ ਲੇਕਿਨ ਸੱਚੀ ਸੋਚੀ ਆਪਣੀ ਪੰਥ ਦੀ ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਤਕਲੀ ਦਾ ਸਾਥ ਲੁਤੀ ਦੇਣਾ